ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਤਰ੍ਹਾਂ ਕਿ ਖਾਲਸਾ ਕਾਲਜ ਦੇ ਵਿਹੜੇ ਵਿੱਚ ਪੁਸਤਕ ਮੇਲਾ ਚੱਲ ਰਿਹਾ ਤੇ ਹਰ ਇੱਕ ਸਕੂਲਾਂ ਕਾਲਜਾਂ ਦੇ ਬੱਚੇ ਜਿਹੜੇ ਇੱਥੇ ਪਹੁੰਚੇ ਆ, ਯੂਨੀਵਰਸਿਟੀ ਤੋਂ ਪਹੁੰਚੇ ਹੋਏ ਆ ਕਿਤਾਬਾਂ ਖਰੀਦਣ ਵਾਸਤੇ, ਤੇ ਕਿਤਾਬਾਂ ਦੇ ਵਿੱਚ ਕੀ ਕੁਛ ਲਿਖਿਆ ਹੋਇਆ ਵਾ ਉਹ ਵੀ ਪੜ੍ਹਨ ਵਾਸਤੇ। ਤੇ ਗੱਲਬਾਤ ਕਰਦੇ ਆ, ਸਾਡੇ ਕੋਲ ਇੱਕ ਵੀਰ ਜੀ ਹੁਣੀ ਖੜ੍ਹੇ ਆ ਤੇ ਗੱਲਬਾਤ ਕਰਦੇ ਆ ਜੋ ਅੱਜ ਪੁਸਤਕ ਮੇਲਾ ਚੱਲ ਰਿਹਾ ਖਾਲਸਾ ਕਾਲਜ ਦੇ ਵਿੱਚ, ਤੇ ਨਾਲ ਹੀ ਨਾਲ ਅੱਜ ਜਿਹੜਾ ਕਿ ਪੰਜਾਬੀ ਮਾਂ ਬੋਲੀ ਜਿਹੜਾ ਕਿ ਦਿਵਸ ਵੀ ਮਨਾਇਆ ਜਾ ਰਿਹਾ, ਉਸ ਸੰਬੰਧ ਵਿੱਚ ਵੀ ਗੱਲਬਾਤ ਕਰਾਂਗੇ। ਤੇ ਚਰਚਾ ਜਿਹੜੀ ਹੈ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਜਿਹੜੀ ਗੁਰੂ ਫਤਿਹ ਆ ਉਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ, ਸਭ ਤੋਂ ਪਹਿਲੇ ਤੇ ਜਿਹੜੀ ਮਾਂ ਬੋਲੀ ਪੰਜਾਬੀ ਆ ਉਸ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ ਜੀ।
ਜੀ। ਬਹੁਤ ਬਹੁਤ ਮੁਬਾਰਕਾਂ ਜਿੰਨੇ ਸੱਜਣ ਇਸ ਚੈਨਲ ਰਾਹੀਂ ਸਾਡੇ ਨਾਲ ਜੁੜੇ ਨੇ, ਤੁਹਾਨੂੰ ਸਾਰੇ ਹੀ ਜਿੰਨੇ ਨਾਨਕ ਨਾਮ ਲੇਵਾ ਸਿੱਖ, ਜਿੰਨੇ ਪੰਜਾਬੀ, ਪੰਜਾਬੀ ਮਾਂ ਬੋਲੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ, ਸਾਰਿਆਂ ਨੂੰ ਮਾਂ ਦਿਵਸ ਬੋਲੀ ਦੀ ਬਹੁਤ ਬਹੁਤ ਮੁਬਾਰਕਾਂ।
ਤੇ ਸਰ, ਜਿਸ ਤਰ੍ਹਾਂ ਕਿ ਆਪਾਂ ਜ਼ਿਆਦਾਤਰ ਦੇਖਦੇ ਘਰ ਦੀ ਹੀ ਗੱਲ ਕਰਦੇ ਹਾਂ, ਘਰ ਦੇ ਵਿੱਚ ਜ਼ਿਆਦਾਤਰ ਮਾਤਾ ਪਿਤਾ ਦਾ ਇਹੀ ਹੁੰਦਾ ਕਿ ਜੇ ਕੋਈ ਰਿਸ਼ਤੇਦਾਰ ਆ ਗਿਆ ਵਾ, ਬੇਟੇ ਆਪਕੇ ਅੰਕਲ ਆ ਗਏ, ਇਨਕੋ ਨਮਸਤੇ ਬੋਲੋ ਜਾਂ ਗੁੱਡ ਆਫਟਰਨੂਨ ਜਾਂ ਵਗੈਰਾ ਵਗੈਰਾ, ਤੇ ਪੰਜਾਬੀ ਨਾਲ ਉਹ ਮਾਂ ਪਿਓ ਹੀ ਤੋੜਦੇ ਪਏ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਜ਼ਰੂਰੀ ਹੁੰਦਾ ਸਾਡਾ ਕਿ ਅਸੀਂ ਆਪਣੇ ਪੁਰਾਤਨ ਸੱਭਿਆਚਾਰ ਨਾਲ ਜੁੜੇ ਰਹੀਏ। ਜਿਵੇਂ ਕਿ ਤੁਸੀਂ ਗੱਲ ਕਹੀ ਆ, ਬਹੁਤ ਵਧੀਆ ਗੱਲ ਆ ਆਪਣੇ ਲਈ। ਅੱਜ ਦੇ ਸਮੇਂ 'ਚ ਇਹ ਚਿੰਤਾਜਨਕ ਜਿਹੜਾ ਵਿਸ਼ਾ ਆ ਉਹ ਕੀ ਹੈ, ਅੱਜ ਦਾ ਜਿਹੜਾ ਚਾਚਾ ਚਾਚੀ ਹੈ ਉਹ ਚਾਚੂ ਹੋ ਗਿਆ, ਮਾਮਾ ਮਾਮੂ ਹੋ ਗਿਆ, ਤਾਏ ਤੋਂ ਤਾਊ ਹੋ ਗਿਆ ਹੈ, ਪਾਪਾ ਤੋਂ ਡੈਡ ਹੋ ਗਿਆ ਹੈ। ਪਹਿਲਾਂ ਦੇ ਸਮੇਂ ਦੇ ਵਿੱਚ ਚਾਹੇ ਪਿਓ ਹੁੰਦਾ ਸੀ, ਉਹਨੂੰ ਜਦੋਂ ਬਾਪੂ ਕਹਿ ਕੇ ਬੁਲਾਉਂਦੇ ਸੀ ਨਾ, ਤਾਂ ਬੁਲਾਉਣ ਵਾਲਾ ਵੀ ਬੜਾ ਮਾਣ ਮਹਿਸੂਸ ਕਰਦਾ ਸੀ, ਜਿਹੜਾ ਉਹਦਾ ਪਿਓ ਹੁੰਦਾ ਸੀ, ਜਿਹੜਾ ਬਾਪੂ ਹੁੰਦਾ ਸੀ, ਉਹ ਵੀ ਬੜਾ ਮਾਣ ਮਹਿਸੂਸ ਕਰਦਾ ਸੀਗਾ। ਅੱਜ ਦੇ ਸਮੇਂ ਅਸੀਂ ਡੈਡ ਕਹਿ ਕੇ, ਪਾ ਕਹਿ ਕੇ, ਇਹਨਾਂ ਚੀਜ਼ਾਂ ਇਹ ਬਹੁਤ ਜ਼ਿਆਦਾ ਮਿਸ ਕਰ ਦਿੱਤੀਆਂ, ਜਿਹੜੀਆਂ ਕਿ ਸਾਨੂੰ ਦੁਬਾਰੇ ਮੁੱਢ ਤੋਂ ਇਹਨਾਂ ਨੂੰ ਜਿਹੜੀਆਂ ਇਹ ਚੀਜ਼ਾਂ ਨਾ, ਚਾਚੂ ਚੱਲਿਆ, ਮਾਮੂ ਚੱਲਿਆ, ਇਹਨਾਂ ਨੂੰ ਰੱਦ ਕਰਕੇ ਦੁਬਾਰੇ ਜਿਹੜਾ ਆਪਣਾ ਪੁਰਾਣਾ ਵਿਰਸਾ ਹੈ, ਆਪਣੀ ਪੁਰਾਣੀ ਮਾਂ ਬੋਲੀ ਦੇ ਨਾਲ ਆਪਾਂ ਨੂੰ ਜੁੜ ਕੇ ਆਪਾਂ ਨੂੰ ਫਿਰ ਤੋਂ ਉਹੀ ਗੱਲਾਂ ਦੁਬਾਰੇ ਕਰਨੀਆਂ ਚਾਹੀਦੀਆਂ ਨੇ।
ਸਰ, ਜ਼ਿਆਦਾਤਰ ਆਪਾਂ ਦੇਖਦੇ ਕਿ ਪੰਜਾਬੀ ਅਦਾਰੇ ਹੁੰਦੇ ਆ, ਪਰ ਜਦੋਂ ਕੋਈ ਵੀ ਉੱਥੇ ਸਪੀਚ ਕਰਨ ਵਾਸਤੇ ਆਉਂਦਾ ਵਾ, ਉਹ ਜ਼ਿਆਦਾਤਰ ਹਿੰਦੀ ਜਾਂ ਇੰਗਲਿਸ਼ ਦੇ ਵਿੱਚ ਹੀ ਗੱਲ ਕਰਦਾ ਵਾ। ਕਈ ਇਹੋ ਜਿਹੇ ਬੱਚੇ ਹੁੰਦੇ ਉਹਨਾਂ ਨੂੰ ਸਮਝ ਵੀ ਨਹੀਂ ਆਉਂਦੀ, ਉਸ ਬਾਰੇ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਹੈ, ਭਾਸ਼ਾ ਹੈ ਜਿਹੜਾ ਦੂਜੀਆਂ ਭਾਸ਼ਾਵਾਂ ਨੂੰ ਇਹ ਸਮਝਿਆ ਜਾਂਦਾ ਕਿ ਉਹ ਜਿਹੜੀਆਂ ਇੱਕ ਦੂਜੇ ਤਾਈਂ ਆਪਣੀ ਗੱਲ ਪਹੁੰਚਾਉਣ ਲਈ ਉਹ ਜਿਹੜੀਆਂ ਸਹਾਇਕ ਹੁੰਦੀਆਂ ਨੇ, ਪਰ ਜਿਹੜੀ ਪੰਜਾਬੀ ਮਾਂ ਬੋਲੀ ਹੈ ਨਾ, ਇਹ ਕੋਈ ਅੱਜ ਤੋਂ ਨਹੀਂ। ਠੀਕ ਹੈ, ਇਹ ਕਿਹਾ ਜਾਂਦਾ ਕਿ ਗ੍ਰੰਥਾਂ ਦੇ ਵਿੱਚ ਇਸ ਨੂੰ ਬਾਅਦ 'ਚੋਂ ਤਰਤੀਬ ਦੇ ਵਿੱਚ ਲਿਆਂਦਾ ਗਿਆ, ਪਰ ਨਹੀਂ, ਵੇਦਾਂ ਦੇ ਵਿੱਚ ਵੀ ਹੁਣ ਤੱਕ ਰਿਸਰਚਾਂ ਹੋ ਚੁੱਕੀਆਂ ਕਿ ਪੰਜਾਬੀ ਮਾਂ ਬੋਲੀ ਦਾ ਜ਼ਿਕਰ ਆਇਆ। ਤਾਂ ਅੱਜ ਦੇ ਸਮੇਂ ਸਾਨੂੰ ਜਿੰਨੇ ਵੀ ਚਲੋ ਲੈਕਚਰ ਡਿਲੀਵਰ ਕਰਨਾ, ਕੋਈ ਵੀ ਸੱਜਣ ਆਉਂਦਾ, ਠੀਕ ਆ, ਉਹਨਾਂ ਦੀ ਬੋਲੀ ਉਹਨਾਂ ਨੂੰ ਮੁਬਾਰਕ, ਪਰ ਜਿੱਥੇ ਬਹੁ ਗਿਣਤੀ ਪੰਜਾਬੀ ਬੈਠੇ ਹੋਣ, ਉੱਥੇ ਪੰਜਾਬੀ ਮਾਂ ਬੋਲਣ 'ਚ ਲੋਕ ਸ਼ਰਮ ਮਹਿਸੂਸ ਕਰਦੇ ਆ, ਜਿਹੜੀ ਕਿ ਨਹੀਂ ਕਰਨੀ ਚਾਹੀਦੀ। ਉਹਨਾਂ ਨੂੰ ਪੰਜਾਬੀ ਮਾਂ ਬੋਲੀ ਬੋਲ ਕੇ ਆਪਣਾ ਆਪਣਾ ਵੀ ਅਤੇ ਆਪਣੀ ਬੋਲੀ ਦਾ ਅਤੇ ਆਪਣੇ ਸੱਭਿਆਚਾਰ ਦਾ ਮਾਣ ਵਧਾਉਣਾ ਚਾਹੀਦਾ ਹੈ।
ਜੀ, ਤੇ ਪਰ ਜੇ ਦੇਖਿਆ ਜਾਵੇ ਕਿ ਜਿਹੜੀਆਂ ਬਾਹਰਲੀਆਂ ਸਟੇਟਾਂ ਹੈਗੀਆਂ ਵਾ, ਉੱਥੇ ਹਿੰਦੀ ਦੇ ਵਿੱਚ ਹੀ ਸਾਰਾ ਕੁਝ ਲਿਖਿਆ ਹੁੰਦਾ, ਪਰ ਜਿਹੜਾ ਪੰਜਾਬ ਆ ਇਹ ਪੰਜਾਬੀ ਨੂੰ ਭੁੱਲਦਾ ਜਾ ਰਿਹਾ। ਕੀ ਸੁਨੇਹਾ ਦੇਣਾ ਚਾਹੁੰਦੇ ਪੰਜਾਬ ਨੂੰ?
ਮੇਰਾ ਇਹੀ ਸੁਨੇਹਾ, ਚਾਹੇ ਤੁਸੀਂ ਛੋਟੇ ਤੋਂ ਛੋਟਾ ਕਾਰੋਬਾਰ ਕਰਦੇ ਹੋ, ਵੱਡੇ ਤੋਂ ਵੱਡਾ ਕਾਰੋਬਾਰ ਕਰਦੇ ਹੋ, ਪੰਜਾਬੀ ਮਾਂ ਬੋਲੀ ਨੂੰ ਹਮੇਸ਼ਾ ਹਾਈਲਾਈਟ ਕਰਕੇ ਲਿਖੋ। ਸਾਰੇ ਤੁਹਾਡੇ ਜਿੰਨੇ ਕਾਗਜ਼ ਪੱਤਰ ਤਿਆਰ ਹੁੰਦੇ ਆ, ਉਹ ਦੂਜੀਆਂ ਜਿਹੜੀਆਂ ਬਾਹਰਲੀਆਂ ਵੈਸਟਰਨ ਜਿਹੜੀਆਂ ਆਪਣੇ ਕੋਲ ਭਾਸ਼ਾਵਾਂ ਆ ਰਹੀਆਂ, ਇੱਕ ਦੂਜੀ ਜਿਹੜੀ ਵੀ ਹੈ, ਉਹਨਾਂ ਨੂੰ ਛੱਡ ਕੇ ਪੰਜਾਬੀ ਮਾਂ ਬੋਲੀ 'ਤੇ ਫੋਕਸ ਕਰੋ, ਜੋ ਕਰਕੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਬਚਾਉਣ ਦੇ ਵਿੱਚ ਵੱਡਾ ਯੋਗਦਾਨ ਪਾ ਸਕੀਏ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।